ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਬਹੁਤ ਪਿਆਰੀਆਂ ਕਾਟਨ ਪ੍ਰਿੰਟਡ ਨੇ, ਵੀ ਨੈਕ ਵਿੱਚ ਆਉਣਗੀਆਂ, ਕਢਾਈਆਂ ਹੋਈਆਂ ਨੇ, ਦੁਪੱਟੇ ਤੇ ਕਢਾਈ ਹੈ, ਬਾਟਮ ਪ੍ਰਿੰਟਡ ਆਏਗਾ। ਹਜ਼ਾਰ ਵਿੱਚ ਇੱਕ ਸਿੰਗਲ ਸੂਟ ਹੈ ਤੇ ਜੇਕਰ ਤੁਸੀਂ ਚਾਰ ਸੂਟ ਬਾਈ ਕਰਦੇ ਹੋ ਤੁਹਾਨੂੰ ਆਫਰਾਂ ਦੇ ਨਾਲ ਪੈਂਤੀ ਸੌ ਦੇ ਵਿੱਚ ਮਿਲਣਗੇ। ਸ਼ਿਪਿੰਗ ਚਾਰਜਿਸ ਫ੍ਰੀ ਨੇ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵਾਲੇ ਜਿਹੜੇ ਸੂਟ ਨੇ ਇਹ ਪਹਿਲਾਂ ਵੀ ਆਏ ਸੀ ਤਾਂ ਸੋਲਡ ਹੋ ਗਏ ਸੀ, ਬਟ ਹੁਣ ਫਿਰ ਤੁਹਾਡੀ ਡਿਮਾਂਡ ਤੇ ਸਪੈਸ਼ਲ ਇਹ ਸੂਟ ਆਏ ਨੇ, ਕਢਾਈਆਂ ਵਾਲੇ ਨੇ। ਕੈਮਰਿਕ ਕਾਟਨ ਦੇ ਨਾਲ ਮਸਲੀਨ ਦਾ ਦੁਪੱਟਾ ਆਏਗਾ ਤੇ ਕੁਛ ਨਾਲ ਜਿਹੜਾ ਹੈ ਕਿ ਔਰਗੈਂਜ਼ਾ ਦਾ ਦੁਪੱਟਾ ਆਏਗਾ। ਕਢਾਈਆਂ ਬਹੁਤ ਪਿਆਰੀਆਂ ਨੇ। ਇਹ ਵਾਲੇ ਵੀ ਸਪੈਸ਼ਲ ਕਲੈਕਸ਼ਨਾਂ ਜਿਹੜੀਆਂ ਆਈਆਂ ਨੇ, ਆਫਰਾਂ ਤੇ ਆਈਆਂ ਨੇ। ਸਾਢੇ ਅੱਠ ਸੌ ਵਿੱਚ ਸਿੰਗਲ ਸੂਟ ਹੈ। ਜੇਕਰ ਤੁਸੀਂ ਇੱਕ ਸੂਟ ਬਾਈ ਕਰਦੇ ਹੋ ਤੁਹਾਨੂੰ ਸਾਢੇ ਅੱਠ ਸੌ ਵਿੱਚ ਪਏਗਾ ਤੇ ਜੇਕਰ ਤੁਸੀਂ ਬੁਟੀਕ ਵਗੈਰਾ ਚਲਾਉਂਦੇ ਹੋ ਤੇ ਜਾਂ ਜ਼ਿਆਦਾ ਪੀਸਿਸ ਲੈਣਾ ਚਾਹੁੰਦੇ ਹੋ ਤੇ ਫਿਰ ਦਸ ਸੂਟ ਲਓਗੇ ਤਾਂ ਤੁਹਾਨੂੰ ਆਫਰਾਂ ਵਿੱਚ ਮਿਲ ਜਾਣਗੇ ਤੇ ਫਿਰ ਤੁਹਾਨੂੰ ਜਿਹੜਾ ਸਿੰਗਲ ਪੀਸ ਆ ਸਿਰਫ ਤੇ ਸਿਰਫ ਛੇ ਸੌ ਰੁਪਏ ਵਿੱਚ ਪਏਗਾ। ਇਹ ਬਹੁਤ ਵੱਡੀ ਆਫਰ ਹੈ। ਜੇਕਰ ਤੁਸੀਂ ਸਿੰਗਲ ਸੂਟ ਬਾਏ ਕਰਦੇ ਹੋ ਤਾਂ ਉਹ ਤੁਹਾਨੂੰ ਫਿਰ ਸਾਢੇ ਅੱਠ ਸੌ ਦਾ ਪਏਗਾ ਤੇ ਜੇਕਰ ਤੁਸੀਂ ਜ਼ਿਆਦਾ ਪੀਸਿਸ, ਜਿਵੇਂ ਕਿ ਦਸ ਪੀਸ ਬਾਏ ਕਰੋਗੇ ਤੇ ਫਿਰ ਤੁਹਾਨੂੰ ਉਹ ਛੇ ਸੌ ਰੁਪਏ ਵਿੱਚ ਪਰ ਪੀਸ ਮਿਲ ਜੇਗਾ। ਦਸ ਪੀਸ ਤੁਹਾਨੂੰ ਛੇ ਹਜ਼ਾਰ ਵਿੱਚ ਮਿਲ ਜਾਣਗੇ। ਕਢਾਈਆਂ ਹੋਈਆਂ ਨੇ ਘੇਰਿਆਂ ਤੇ, ਕੁਛ ਦੇ ਦੁਪੱਟਿਆਂ ਤੇ ਵੀ ਕਢਾਈਆਂ ਨੇ, ਬਾਟਮ ਤੇ ਵੀ ਕਢਾਈਆਂ ਨੇ ਤੇ ਇਹਨਾਂ ਵਿੱਚ ਇੱਕ ਦੋ ਕਲੈਕਸ਼ਨ ਜਿਹੜੀ ਉਹੀ ਜ਼ਿਆਦਾ ਰੰਗਾਂ ਵਿੱਚ ਆਈ ਹੈ। ਬਾਕੀ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਉਹ ਸਿੰਗਲ ਸਿੰਗਲ ਕਲਰ ਵਿੱਚ ਆਈਆਂ ਨੇ। ਸੂਟ ਤੁਸੀਂ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ। ਉਸ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਜੋ ਵੀ ਸੂਟ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਸਾਰੇ ਦੇ ਸਾਰੇ ਅਵੇਲੇਬਲ ਨੇ, ਰੰਗ, ਡਿਜ਼ਾਈਨ, ਪੈਟਰਨ ਜੋ ਵੀ ਕੀਤੇ ਨੇ ਤੇ ਜਿਨ੍ਹਾਂ ਵਿੱਚ ਅਗਰ ਕੋਈ ਹੋਰ ਕਲਰ ਅਵੇਲੇਬਲ ਹੈ ਤਾਂ ਮੈਂ ਉਹ ਵੀ ਐਡ ਕਰ ਦਿੱਤਾ ਹੈ। ਉੱਦਾਂ ਮੋਸਟਲੀ ਇਹ ਜਿਹੜੀਆਂ ਕਲੈਕਸ਼ਨਾਂ ਨੇ ਸਿੰਗਲ ਸਿੰਗਲ ਵਿੱਚ ਆਈਆਂ ਨੇ। ਇਹ ਵਾਲੇ ਜਿਹੜੇ ਸੂਟ ਨੇ ਟੌਪ ਐਂਡ ਬਾਟਮ ਦੇ ਸੂਟ ਆਏ ਨੇ, ਕਾਟਨ ਦੇ ਸੂਟ ਨੇ, ਪਿਓਰ ਕਾਟਨ ਦਾ ਤੁਹਾਨੂੰ ਇਹ ਸੂਟ ਮਿਲੇਗਾ। ਤਿੰਨ ਸੌ ਸੱਠ ਰੁਪਏ ਦਾ ਸਿੰਗਲ ਦਾ ਰੇਟ ਹੈ ਤੇ ਜੇਕਰ ਤੁਸੀਂ ਇਹ ਸੂਟ ਪੰਜ ਬਾਏ ਕਰੋਗੇ ਤੁਹਾਨੂੰ ਸਿਰਫ ਤੇ ਸਿਰਫ ਪੰਦਰਾਂ ਸੌ ਰੁਪਇਆਂ ਦੇ ਵਿੱਚ ਮਿਲ ਜਾਣਗੇ। ਫ੍ਰੀ ਸ਼ਿਪਿੰਗ ਚਾਰਜਿਸ ਹੈ। ਫਿਰ ਤੁਹਾਨੂੰ ਤਿੰਨ ਸੌ ਵਿੱਚ ਸੂਟ ਪਏਗਾ ਜੇਕਰ ਤੁਸੀਂ ਪੰਜ ਸੂਟ ਬਾਏ ਕਰੋਗੇ। ਗਰਮੀਆਂ ਲਈ ਸਪੈਸ਼ਲ ਹੈ, ਬਾਟਮ ਪਲੇਨ ਹੈ, ਸ਼ਰਟ ਪ੍ਰਿੰਟਡ ਆਏਗੀ, ਡੇਲੀ ਵੀਅਰ ਲਈ ਬਹੁਤ ਹੀ ਪਿਆਰਾ ਹੈ। ਗੀਜ਼ਾ ਕਾਟਨ ਵਿੱਚ ਇਹ ਤੁਹਾਨੂੰ ਜਿਹੜਾ ਕਿ ਸੂਟ ਮਿਲ ਜਾਏਗਾ। ਰੰਗ ਇਹਦੇ ਵਿੱਚ ਚਾਰ ਨੇ। ਪ੍ਰਿੰਟਡ ਸ਼ਰਟ ਆਏਗੀ, ਬਾਟਮ ਪਲੇਨ ਆਏਗਾ, ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ, ਪੂਰੇ ਵੱਡੇ ਬਰ ਦਾ ਜਿਹੜਾ ਸੂਟ ਆਏਗਾ, ਛੋਟੀ ਲੈਂਥ ਨਹੀਂ ਹੈ, ਪੂਰਾ ਵੱਡੇ ਬਰ ਦਾ ਸੂਟ ਹੈ। ਇਹ ਥੋੜ੍ਹੇ ਹੈਵੀ ਸੂਟ ਆਏ ਨੇ, ਸ਼ਿਮਰ ਐਮਬਰੋਇਡਰ ਸ਼ਰਟ ਹੈ, ਸ਼ਿਮ ਸ਼ਿਮਰ ਵਿੱਚ ਤੁਹਾਨੂੰ ਲੈਸ, ਬਰੋਡ ਲੈਸ ਲੱਗੀ ਵਿੱਚ, ਦੁਪੱਟਾ ਮਿਲੇਗਾ ਬਾਟਮ ਸ਼ੈਂਟੂਨ ਦਾ, ਦੋ ਰੰਗ ਇਹਦੇ ਵਿੱਚ ਨੇ। ਇਹ ਸੂਟ ਤੁਹਾਨੂੰ ਉੱਨੀ ਸੌ ਵਿੱਚ ਮਿਲ ਜੇਗਾ। ਬੜਾ ਪਿਆਰਾ ਗਲੇ ਦੇ ਉੱਪਰ ਵਰਕ ਹੋਇਆ, ਡਿਜ਼ਾਈਨ ਬਹੁਤ ਸੋਹਣਾ, ਓਪਨ ਵਿੱਚ ਪਿਕਚਰਸ ਵੀ ਵਿੱਚ ਐਡ ਕੀਤੀਆਂ ਨੇ।
ਬਾਕੀ ਅਗਰ ਤੁਸੀਂ ਸੂਟ ਬਾਈ ਕਰਨਾ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਇਹ ਦੋ ਸੂਟ ਆਏ ਨੇ, ਸਟਿਚ ਆਏ ਨੇ। ਇਹਨਾਂ ਵਿੱਚ ਸਾਈਜ਼ਸ ਜਿਹੜੇ ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ ਹੈਗੇ ਨੇ। ਸਤਾਰਾਂ ਸੌ ਰੁਪਿਆ ਇਹਦਾ ਰੇਟ ਹੈ। ਇਹ ਸੂਟ ਸਿੰਗਲ ਵਿੱਚ ਆਏਗਾ, ਚੌਦਾਂ ਸੌ ਰੁਪਏ ਦਾ ਰੇਟ ਹੈ। ਇਹਦੇ ਵਿੱਚ ਵੀ ਮੀਡੀਅਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਹੈਗੇ ਨੇ। ਇਹ ਅੱਜ ਦੀਆਂ ਦੋ ਹੀ ਕਲੈਕਸ਼ਨਾਂ ਨੇ ਜਿਹੜੀਆਂ ਸਟਿਚ ਨੇ। ਇਹ ਕੋਟਾ ਐਮਬ੍ਰੋਇਡਰ ਸ਼ਰਟ ਆਏਗੀ ਤੇ ਪਿਓਰ ਕੋਟਾ ਦਾ ਦੁਪੱਟਾ ਆਏਗਾ, ਕਾਟਨ ਦਾ ਬਾਟਮ ਆਏਗਾ ਪਲੇਨ, ਤੇ ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਇੱਥੇ ਐਡ ਕਰ ਦਿੱਤੇ ਨੇ। ਤਾਂ ਰੇਟ ਜਿਹੜਾ ਦੋ ਹਜ਼ਾਰ ਪੰਜਾਹ ਰੁਪਏ ਆ। ਦੁਪੱਟਾ ਵੀ ਤੁਹਾਨੂੰ ਐਮਬ੍ਰੋਇਡਰ ਮਿਲੇਗਾ, ਗਲੇ ਤੇ ਬਹੁਤ ਪਿਆਰਾ ਵਰਕ ਹੋਇਆ। ਡਿਜ਼ਾਈਨਰ ਕਲੈਕਸ਼ਨਾਂ ਨੇ। ਰੰਗ ਇਹਦੇ ਵਿੱਚ ਜਿਹੜੇ ਆਏ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬੜਾ ਪਿਆਰਾ ਗਲੇ ਤੇ ਵਰਕ ਹੋਇਆ। ਇਹ 'ਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਚਾਰੇ ਹੀ ਰੰਗ ਬੜੇ ਸੋਹਣੇ ਨੇ। ਸੂਟ ਦੇ ਬਾਰੇ ਵਿੱਚ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅਗਰ ਸੂਟ ਡੇਲੀ ਦੀਆਂ ਅਪਡੇਟਸ ਵੇਖਣੀਆਂ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਇਆ ਕਰਨਗੇ। ਇਹ ਵੀ ਕੋਟਾ ਡੋਰੀਆ ਵਿੱਚ ਆਏਗਾ, ਕੋਟਾ ਸਿਲਕ ਐਮਬ੍ਰੋਇਡਰ ਸ਼ਰਟ ਹੈ, ਪਿਓਰ ਕੋਟਾ ਦਾ ਸਿਲਕ ਫੈਬਰਿਕ ਵਿੱਚ ਤੁਹਾਨੂੰ ਦੁਪੱਟਾ ਮਿਲੇਗਾ, ਬਾਟਮ ਜਿਹੜਾ ਕੋਟਨ ਦਾ ਆਏਗਾ। ਤੇਈ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਥੋੜ੍ਹੇ ਡਾਰਕ ਟੋਨ ਆਈਆਂ ਨੇ ਕਿਉਂਕਿ ਹਰ ਇੱਕ ਨੂੰ ਹਰ ਇੱਕ ਤਰ੍ਹਾਂ ਦੇ ਪਸੰਦ ਹੁੰਦੀਆਂ ਨੇ। ਜਿਹੜਾ ਗਲੇ ਤੇ ਵਰਕ ਹੋਇਆ ਹੈਂਡ ਵਰਕ ਹੈ, ਬੜਾ ਪਿਆਰਾ ਵਰਕ ਹੈ। ਚਾਰ ਰੰਗ ਇਹਦੇ ਵਿੱਚ ਆਉਣਗੇ, ਵੈਡਿੰਗਸ ਤੇ ਪਾਉਣ ਲਈ ਸੂਟ ਬੜਾ ਸੋਹਣਾ ਹੈ। ਤੇ ਜੇਕਰ ਤੁਸੀਂ ਸੂਟ ਸੇਲ ਕਰਦੇ ਪਏ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਕਿ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਅਪਡੇਟਸ ਆਉਂਦੀਆਂ ਨੇ ਸੂਟਾਂ ਦੀਆਂ ਉਹ ਆ ਜਾਇਆ ਕਰਨਗੀਆਂ, ਤੇ ਫਿਰ ਤੁਸੀਂ ਆਪਣੇ ਅਕੋਰਡਿੰਗਲੀ ਉਹਨਾਂ ਨੂੰ ਅਪਡੇਟ ਕਰ ਦਿਓ। ਸਟੇਟਸ ਵੇਖਣ ਲਈ ਵੀ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਅੱਜ ਦੀ ਵੀਡੀਓ ਵਿੱਚ ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਹੈਗੀਆਂ ਨੇ। ਇਹ ਘੱਟ ਰੇਟ ਵਿੱਚ ਆਈਆਂ ਨੇ। ਪਿਓਰ ਕਾਟਨ ਦਾ ਪ੍ਰਿੰਟਡ ਸ਼ਰਟ ਆਏਗੀ ਜਿਹਦੀ ਕਿ ਲੈਂਥ ਚੁਰੰਜਾ ਹੋਏਗੀ, ਪਲੇਨ ਕਾਟਨ ਦਾ ਬਾਟਮ ਆਏਗਾ, ਹਾਫ ਪਿਓਰ ਦਾ ਸ਼ਿਫੋਨ ਦਾ ਦੁਪੱਟਾ ਆਏਗਾ। ਦੁਪੱਟਾ ਜਿਹੜਾ ਹੈ ਕਿ ਹਾਫ ਪਿਓਰ ਜਿਹੜਾ ਹੁੰਦਾ ਸ਼ਿਫੋਨ ਉਹ ਆਏਗਾ, ਪਲੇਨ ਦੁਪੱਟਾ, ਪਲੇਨ ਬਾਟਮ ਹੈ ਤੇ ਛੇ ਸੌ ਚਾਲੀ ਰੁਪਏ ਦਾ ਰੇਟ ਹੈ। ਛੇ ਸੌ ਚਾਲੀ ਵਿੱਚ ਤੁਹਾਨੂੰ ਇਹ ਵਾਲਾ ਸੂਟ ਜਿਹੜਾ ਮਿਲ ਜਾਏਗਾ। ਬਾਟਮ ਤੇ ਦੁਪੱਟਾ ਪਲੇਨ ਆਏਗਾ, ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਸ਼ਿਫੋਨ ਦਾ ਦੁਪੱਟਾ। ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਰੰਗ, ਡਿਜ਼ਾਈਨ, ਪੈਟਰਨ ਜੋ ਵੀ ਨੇ ਸਾਰੇ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ ਸਕਰੀਨਸ਼ਾਟ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video. Suit ਸਾਰੇ ਅਵੇਲੇਬਲ ਨੇ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।